ਭਾਈ ਗੁਰਦਾਸ ਸਾਹਿਬ ਬੜੇ ਅਨੂਠੇ ਢੰਗ ਦੇ ਨਾਲ ਬੜੇ ਸੁੰਦਰ ਪ੍ਰਮਾਣ ਦੇ ਕੇ ਸਾਨੂੰ ਸਮਝਾ ਰਹੇ ਨੇ। ਮਨੁੱਖ ਇਹ ਮਨੁੱਖਾ ਜੀਵਨ, ਮਨੁੱਖਾ ਸਰੀਰ ਵਿੱਚ ਰਹਿੰਦਿਆਂ ਜੀਵ ਤਵ ਨੇ ਪ੍ਰਕਾਸ਼ਿਤ ਹੋ ਕੇ ਮਹਾਂ ਪ੍ਰਕਾਸ਼ ਦੇ ਵਿੱਚ ਕਿਸ ਤਰ੍ਹਾਂ ਮਿਲਣਾ ਹੈ। ਜੇ ਇਹ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ ਪੰਜ ਭੌਤਿਕ ਸਰੀਰ ਜਿਹੜਾ ਹੈ, ਇਹੀਓ ਨਹੀਂ ਸਹੀ ਟਿਕਾਣੇ ਤੇ, ਇਹੀਓ ਨਹੀਂ ਸਹੀ ਮਾਰਗ ਤੇ ਚੱਲਿਆ, ਇਹੀਓ ਨਹੀਂ ਮਾਰਗ ਤੇ ਚੱਲਦਾ ਮਾਲਕ ਕੋਲ ਬਾਹਰੀ ਤੌਰ ਤੇ ਚੱਲ ਕੇ ਆਇਆ। ਇਹਨੇ ਬਾਹਰੀ ਤੌਰ ਤੇ ਹੀ ਪਹਿਲਾਂ ਗੁਰੂ ਕਾ ਬਚਨ ਨਹੀਂ ਕਮਾਇਆ, ਅੰਦਰੂਨੀ ਤੌਰ ਤੇ ਕਿੱਥੇ ਕਮਾਏਗਾ? ਪਹਿਲਾਂ ਬਾਹਰੋਂ ਤੁਰਨਾ ਪਵੇਗਾ, ਬਾਹਰੋਂ ਜੁੜਨਾ ਪਵੇਗਾ, ਬਾਹਰੋਂ ਸੇਵਾ ਕਰਨੀ ਪਏਗੀ, ਬਾਹਰੀ ਤੌਰ ਤੇ ਸਿਮਰਨ ਵਿੱਚ ਬੈਠਣਾ ਪਏਗਾ, ਸੰਗਤ ਵਿੱਚ ਬੈਠਣਾ ਪਏਗਾ, ਗੁਰੂ ਗੁਰੂ ਜਪਣਾ ਪਏਗਾ, ਗੁਰੂ ਨੂੰ ਨਤਮਸਤਕ ਹੋਣਾ ਪਵੇਗਾ, ਤਾਂ ਜਾ ਕੇ ਗੱਲ ਬਣੇਗੀ। ਜੋ ਕੁਝ ਬਾਹਰੋਂ ਕਰਦਾ ਹੈ ਔਰ ਉਹ ਸਭ ਕੁਝ ਉਹਦੀ ਛਾਪ ਅੰਦਰ ਬਣਦੀ ਏ। ਜਦੋਂ ਬਾਹਰੋਂ ਸੱਚ ਦਾ ਮਾਰਗ ਅਪਣਾਇਆ ਤੇ ਅੰਦਰ ਉਤਰ ਜਾਵੇਗਾ, ਜਦੋਂ ਬਾਹਰੋਂ ਗੁਰੂ ਗੁਰੂ ਜਪਿਆ ਅੰਦਰ ਚੱਲ ਪਵੇਗਾ। ਜਦੋਂ ਬਾਹਰੋਂ ਇਹਨੂੰ ਝੁਕਣਾ ਆ ਗਿਆ ਉਦੋਂ ਅੰਦਰੋਂ ਝੁਕ ਜਾਵੇਗਾ। ਜਿਸ ਵਕਤ ਬਾਹਰੋਂ ਸਤਿਗੁਰੂ ਦੇ ਚਰਨਾਂ ਤੇ ਸਿਰ ਰੱਖਣਾ ਆ ਗਿਆ, ਮਨ ਕਰਕੇ ਵੀ ਰੱਖ ਦੇਵੇਗਾ ਅੰਦਰੋਂ ਵੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਸੀਸ ਗੁਰ ਚਰਨ ਕਰਨੇ ਉਪਦੇਸ਼ ਦੀਖਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਸਿੱਖਾ ਤੇਰਾ ਸਿਰ ਜਿਹੜਾ ਹੈ ਨਾ, ਇਹ ਗੁਰੂ ਦੇ ਚਰਨਾਂ ਤੇ ਟਿਕਿਆ ਹੋਵੇ, ਗੁਰੂ ਦੇ ਚਰਨਾਂ ਤੇ। ਤੇ ਕੰਨ ਜਿਹੜੇ ਤੇਰੇ ਨੇ ਇਹ ਤਰਸਣ ਤੜਫਣ ਇਸ ਲਈ ਕਿ ਕਦੋਂ ਗੁਰੂ ਕੀ ਦੀਖਿਆ, ਗੁਰੂ ਕੀ ਸਿੱਖਿਆ ਮੈਨੂੰ ਸੁਣਨ ਦਾ ਸਬਬ ਪ੍ਰਾਪਤ ਹੋਵੇ, ਕਦੋਂ ਮੈਂ ਗੁਰੂ ਕੀ ਗੱਲ, ਗੁਰੂ ਕੀ ਵਿਚਾਰ ਨੂੰ ਸੁਣਾ।
ਤਾਂ ਇਹਦੀ ਪਵਿੱਤਰਤਾ ਹੈ। ਬੜੇ ਪ੍ਰੇਮ ਨਾਲ ਭੱਟਾਂ ਨੇ ਵੀ ਇਹ ਬਚਨ ਕੀਤੇ। ਗੁਰੂ ਅਮਰਦਾਸ ਮਹਾਰਾਜ ਜੀ ਦੀ ਉਪਮਾ ਕਰਦਿਆਂ ਭੱਟ ਸਾਹਿਬਾਨ ਕਹਿਣ ਲੱਗੇ, ਚਰਨ ਤਾ ਪਰ ਸਕਿਅਥ ਚਰਨ ਗੁਰ ਅਮਰ ਪਵਲ ਰਹਿ। ਕਹਿੰਦੇ ਚਰਨ ਤਾਂ ਸਕਿਅਥ ਭਲੇ ਨੇ, ਸਮਰੱਥਾ ਵਾਲੇ ਨੇ, ਸਰੇਠ ਨੇ, ਜੇ ਗੁਰੂ ਅਮਰਦਾਸ ਸਾਹਿਬ ਵੱਲ ਨੂੰ ਚੱਲ ਕੇ ਜਾਂਦੇ ਨੇ, ਗੁਰੂ ਵੱਲ ਨੂੰ ਚੱਲ ਕੇ ਜਾਂਦੇ ਨੇ, ਗੁਰੂ ਕੋਲ ਚੱਲ ਕੇ ਜਾਂਦੇ ਨੇ। ਉਹ ਚਰਨ ਭਲੇ ਨਹੀਂ ਜਿਹੜੇ ਚੋਰੀ ਵੱਲ ਨੂੰ ਲੈ ਕੇ ਜਾਂਦੇ ਨੇ ਚੋਰੀ ਕਰਨ ਵਾਸਤੇ। ਉਹ ਚਰਨ ਭਲੇ ਨਹੀਂ ਜਿਹੜੇ ਕਿਸੇ ਸ਼ਰਾਬ ਖਾਨੇ ਵਿੱਚ ਲੈ ਕੇ ਜਾਂਦੇ ਨੇ। ਉਹ ਚਰਨ ਭਲੇ ਨਹੀਂ ਜਿੱਥੇ ਨਿੰਦਿਆ ਚੁਗਲੀ ਹੁੰਦੀ ਉੱਥੇ ਲੈ ਕੇ ਜਾਂਦੇ ਨੇ। ਉਹ ਚਰਨ ਭਲੇ ਨਹੀਂ ਜਿੱਥੇ ਔਰ ਮਾੜਾ ਵਿਚਾਰ ਆਦ ਹੋ ਰਿਹਾ ਹੈ, ਤੈਨੂੰ ਉਸ ਪਾਸੇ ਨੂੰ ਲੈ ਕੇ ਜਾਂਦੇ ਨੇ। ਔਰ ਵਿਭਚਾਰੀ ਵਿਸ਼ਾ ਬਣਾਉਣ ਦੇ ਲਈ ਉਹ ਪੈਰ ਕਦੇ ਭਲੇ ਨਹੀਂ ਹੋ। ਉਹ ਪੈਰ ਭਲੇ ਹੀ ਜਿਹੜੇ ਗੁਰੂ ਅਮਰਦੇਵ ਮਹਾਰਾਜ ਦੇ ਘਰ ਵੱਲ ਨੂੰ ਲੈ ਕੇ ਆਉਂਦੇ, ਗੁਰੂ ਵੱਲ ਨੂੰ ਤੈਨੂੰ ਲੈ ਕੇ ਆਉਂਦੇ ਨੇ, ਉਹਨਾਂ ਚਰਨਾਂ ਦਾ ਸਫਲਤਾ ਪ੍ਰਾਪਤ ਹੁੰਦੀ, ਉਹਨਾਂ ਨੂੰ ਸਫਲ ਹੋ ਜਾਂਦੇ, ਚੱਲਣਾ ਉਹਨਾਂ ਦਾ ਸਫਲ ਹੈ। ਕਹਿੰਦੇ ਹੱਥ ਤਾਂ ਪਰ ਸਕਿਅਥ, ਹੱਥ ਲੱਗੇ ਗੁਰ ਅਮਰ ਪੈ। ਤੇਰੇ ਚਰਨ ਤੇਰੇ ਕਦਮ ਤੈਨੂੰ ਘਰ ਤੋਂ ਗੁਰੂ ਘਰ ਲੈ ਆਏ, ਗੁਰੂ ਦਰਬਾਰ ਚ ਲੈ ਆਏ, ਗੁਰੂ ਕੋਲ ਲੈ ਆਏ। ਭੱਟ ਸਾਹਿਬਾਨ ਕਹਿੰਦੇ ਨੇ ਬਈ ਤੇਰੇ ਹੱਥ ਜਿਹੜੇ ਆ ਨਾ ਰੱਬ ਨੇ ਤੈਨੂੰ ਦਿੱਤੇ ਹੋਏ ਨੇ, ਇਹ ਤਾਂ ਭਲੇ ਹੀ ਸੱਜਣਾ ਜੇ ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਵਿੱਚ ਲੱਗ ਜਾਣ, ਗੁਰੂ ਦੀ ਸੇਵਾ ਵਿੱਚ ਲੱਗ ਜਾਣ, ਗੁਰੂ ਦੀ ਸੇਵਾ ਕਰਨ, ਇਹਨਾਂ ਦੇ ਨਾਲ ਗੁਰੂ ਕੀ ਸੰਗਤ ਦੀ ਸੇਵਾ ਕਰੇ, ਸੰਗਤ ਦੇ ਜੋੜੇ ਝਾੜੇ, ਹੱਥਾਂ ਨਾਲ ਗੁਰੂ ਕੇ ਲੰਗਰ ਦੀ, ਮੰਦਰ ਦੀ, ਬਰਤਨਾਂ ਦੀ, ਗੁਰੂ ਕੀ ਸੰਗਤ ਦੇ ਜੋੜਿਆਂ ਦੀ ਸੇਵਾ ਕਰੇ, ਗੁਰੂ ਦਰਬਾਰ ਦੀ ਸੇਵਾ ਕਰੇ, ਤੇਰੇ ਹੱਥ ਸਫਲੇ। ਅਗਰ ਇਹਨਾਂ ਹੱਥਾਂ ਦੇ ਨਾਲ ਕੋਈ ਮਾੜਾ ਕਰਮ ਕਰਦਾ ਹੈ, ਹੱਥਾਂ ਦੇ ਨਾਲ ਮਾੜਾ ਕਰਦਾ ਹੈ ਔਰ ਕੋਈ ਲਿਖਤ ਮਾੜੀ ਲਿਖਦਾ ਹੈ, ਮਾੜਾ ਕੁਝ ਕਰਦਾ ਹੈ, ਇਹ ਹੱਥ ਸਫਲੇ ਨਹੀਂ।
ਔਰ ਭਾਈ ਸਾਹਿਬ ਨੇ ਵੀ ਇਹੀ ਬਚਨ ਕਹੇ ਨੇ, ਕਹਿਣ ਲੱਗੇ ਸੱਜਣਾ ਮਾਲਕ ਨਾਲ ਜੁੜਨਾ ਹੀ ਤੇ ਇੱਕ ਇੱਕ ਅੰਗ ਤੋਂ ਸਾਵਧਾਨ ਹੋ। ਭੱਟ ਸਾਹਿਬਾਨ ਕਹਿੰਦੇ ਉਹ ਹੱਥ ਸਫਲੇ ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਦੀ ਸੇਵਾ ਵਿੱਚ ਲੱਗੇ ਲੱਗਦੇ ਨੇ। ਤੇ ਅੱਗੇ ਕਹਿੰਦੇ ਜਿਹੀ ਤਾ ਪਰ ਸਕਿਅਥ ਜਿਹ ਗੁਰ ਅਮਰ ਭਣੀਜੈ। ਤੇਰੀ ਜੀਭ ਤਾਂ ਸਕਿਅਥ ਸਮਰੱਥਾ ਵਾਲੀ ਸਫਲੀ ਹੈ, ਸਕਾਰਥੀ ਹੈ। ਜੇ ਇਹ ਗੁਰੂ ਗੁਰੂ ਗਾਉਂਦੀ ਏ, ਗੁਰੂ ਅਮਰਦਾਸ ਸਾਹਿਬ ਦੇ ਗੁਣ ਗਾਉਂਦੀ, ਗੁਰੂ ਗੁਰੂ ਜਪਦੀ, ਗੁਰੂ ਗੁਰੂ ਜਪ ਮੀਤ ਹਮਾਰੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਜੇ ਗੁਰੂ ਗੁਰੂ ਜਪਦੀ ਏ ਤਾਂ ਤੇਰੀ ਜ਼ਬਾਨ ਭਲੀ ਏ। ਹੋਰ ਸੋਹਲੇ ਤੇ ਮਾਹੀਏ ਟੱਪੇ ਗਾਉਂਦਿਆਂ ਹੋਇਆਂ ਇਹ ਸਫਲੀ ਨਿਓ, ਨਿੰਦਿਆ ਚੁਗਲੀ ਕਰਦਿਆਂ ਜੀਭ ਸਫਲੀ ਨਿਓ। ਜੇ ਨਹੀਂ ਇਹ ਜਪਦੀ ਤੇ ਫਿਰ ਮਹਾਰਾਜ ਕਹਿੰਦੇ ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀਐ। ਉਹਦੇ ਇੰਨੇ ਬਰੀਕ ਟੁਕੜੇ ਕਰ ਦਿੱਤੇ ਜਾਣ ਵੀ ਮੁੜ ਕੇ ਉਹ ਇਕੱਠੇ ਨਾ ਹੋ ਸਕਣ। ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਵੀ ਆਪਣੀ ਜ਼ੁਬਾਨੇ ਪਾਕ ਤੋਂ ਬਚਨ ਕਹੇ। ਮਹਾਰਾਜ ਕਹਿੰਦੇ ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਜੇ ਹਰ ਰਸ ਨੂੰ ਪੀ ਲਵੇਂ, ਚੱਖ ਲਵੇਂ, ਮੁੜ ਕੇ ਤ੍ਰਿਸ਼ਨਾ ਤੇਰੇ ਲਾਗੇ ਨਹੀਂ ਆਵੇਗੀ, ਤ੍ਰਿਪਤ ਹੋ ਜਾਵੇਂਗੀ। ਜਦੋਂ ਉਹ ਰਸ ਪੀ ਲਿਆ, ਰਸ ਮੰਨ ਲਿਆ ਜ਼ਬਾਨ ਨੇ, ਇਹ ਉਸ ਰਸ ਦੇ ਨਾਲ ਗੁੰਥੜ ਹੋ ਗਈ, ਗੁਣ ਗਾਇਨ ਕਰਨ ਲੱਗ ਪਈ। ਫਿਰ ਮਹਾਰਾਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਸਾਰੇ ਦੁੱਖ ਭੱਜ ਜਾਣਗੇ, ਦੌੜ ਜਾਣਗੇ। ਜਦੋਂ ਰਸਨਾ ਨਾਲ ਗੁਣ ਗਾਏ, ਜ਼ਬਾਨ ਦਿੱਤੀ ਏ ਤੈਨੂੰ ਭਗਵਾਨ ਨੇ ਰੱਬ ਦੇ ਗੁਣ ਗਾਇਨ ਲਈ, ਜਿਨ ਜਿਹਵਾ ਦਿੱਤੀ, ਜਿਹੜੇ ਮਾਲਕ ਨੇ ਤੈਨੂੰ ਜ਼ਬਾਨ ਦਿੱਤੀ ਆ ਉਹਦੇ ਗੁਣਾਂ ਨੂੰ ਗਾਇਆ ਕਰ, ਪਰ ਮਾਲਕ ਦੇ ਗੁਣ ਛੱਡ ਕੇ ਬੋਲੇ ਤਾਤ।
ਇਹ ਤਾੜ ਤਾੜ ਬੋਲਦੀ ਏ, ਤਾਤ ਈਰਖਾਲੂ ਬੋਲ ਬੋਲਦੀ ਏ, ਹੋਰ ਬੋਲ ਬੋਲਦੀ ਆ, ਤੇ ਭਲਾ ਇਹਦਾ ਕਿੱਥੋਂ ਹੋਵੇ? ਸਾਹਿਬ ਨੇ ਬਚਨ ਕਹੇ, ਜਿਸ ਅੰਦਰ ਹੋਵੇ ਤਾਤ ਪਰਾਈ, ਤਿਸ ਦਾ ਕਦੇ ਨਾ ਹੋਵੀ ਭਲਾ। ਜਿਹਦੇ ਅੰਦਰ ਪਰਾਈ ਤਾਤ ਹੈ ਨਾ, ਪਰਾਈ ਈਰਖਾ, ਪਰਾਈ ਜੈਲੰਸੀ, ਪਰਾਈ ਨਿੰਦਿਆ, ਉਹਦਾ ਭਲਾ ਕਦੇ ਨਹੀਂ ਜੇ ਹੁੰਦਾ। ਮਹਾਰਾਜ ਕਹਿੰਦੇ, ਜਿਸ ਅੰਦਰ ਹੋਵੇ ਤਾਤ ਪਰਾਈ, ਤਿਸ ਦਾ ਕਦੇ ਨਾ ਹੋਵੀ ਭਲਾ, ਉਹਦਾ ਭਲਾ ਨਹੀਂ ਜੇ ਹੁੰਦਾ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਪਰਮਾਤਮਾ ਨੇ ਜ਼ਬਾਨ ਦਿੱਤੀ ਤੇ ਬੋਲਦੀ ਕੁਝ ਹੋਰ, ਐਉਂ ਜਿਹਵਾ ਭਲੀ ਨਹੀਂ ਹੋਣੀ। ਜ਼ਬਾਨ ਭਲੀ ਹੋਣੀ ਜਦੋਂ ਪਰਮਾਤਮਾ ਦੇ ਗੁਣ ਗਾਏ, ਪਰਮਾਤਮਾ ਨੂੰ ਧਿਆਉਣਾ ਕੀਤਾ ਔਰ ਉਹਨੂੰ ਜਪਿਆ, ਆਰਾਧਿਆ। ਸੰਖੇਪ ਕਰਾਂ। ਔਰ ਭੱਟ ਸਾਹਿਬਾਨ ਕਹਿੰਦੇ, ਜ਼ਬਾਨ ਉਹ ਭਲੀ ਜਿਹੜੀ ਗੁਰੂ ਅਮਰਦਾਸ ਸਾਹਿਬ ਜੀ ਦੇ ਗੁਣਾਂ ਨੂੰ ਗਾਉਂਦੀ, ਗੁਰ ਅਮਰ ਪਨਿਜੈ, ਗੁਰੂ ਅਮਰਦਾਸ ਸਾਹਿਬ ਜੀ ਦੇ ਗੁਣ ਗਾਇਨ ਕਰਦੀ। ਕਹਿਣ ਲੱਗੇ, ਨੈਣ ਤਾਂ ਪਰ ਸਕਿਅਥ, ਨੈਣ ਸਕਾਰਥੇ ਉਹ ਨੇ, ਸਫਲੇ ਉਹ ਨੇ, ਸਮਰੱਥਾ ਵਾਲੇ ਉਹ ਨੇ। ਕਿਹੜੇ? ਔਰ ਕਹਿਣ ਲੱਗੇ, ਨੈਣ ਤਾਂ ਪਰ ਸਕਿਅਥ ਨੈਣ ਗੁਰ ਅਮਰ ਪਖਿਜੈ, ਜਿਹੜੇ ਗੁਰੂ ਅਮਰਦਾਸ ਸਾਹਿਬ ਦਾ ਦੀਦਾਰ ਕਰਦੇ ਉਹ ਅੱਖਾਂ ਭਲੀਆਂ, ਜਿਹੜੀਆਂ ਗੁਰੂ ਦਾ ਦੀਦਾਰ ਕਰਦੀਆਂ ਨੇ, ਦਰਸ਼ਨ ਕਰਦੀਆਂ ਨੇ ਬਾਹਰੀ ਤੌਰ ਤੇ ਵੀ, ਔਰ ਰੱਬ ਦਾ ਦੀਦਾਰ ਕਰਦੀਆਂ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ, ਇਹ ਨੇਤਰੋ ਮੇਰਿਓ ਇਹੋ ਵਿਸ ਸੰਸਾਰ ਤੁਮ ਦੇਖਦੇ, ਜੋ ਕੁਝ ਸੰਸਾਰ ਵਿੱਚ ਦੇਖਦੇ ਹੋ, ਮਤਾਂ ਕਹਿਆ ਜੇ ਇੱਥੇ ਰੱਬ ਨਹੀਂ, ਤੁਹਾਨੂੰ ਦੇਖਣਾ ਆ ਜਾਵੇ। ਇਹ ਨੇਤਰੋ ਮੇਰਿਓ ਇਹੋ ਵਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ ਹੈ ਸੰਸਾਰ, ਹਰ ਕਾ ਰੂਪ ਹੈ। ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਔਰ ਸੱਚੇ ਨੇ ਆਪ ਬਣਾਇਆ ਤੇ ਬਣਾ ਕੇ ਸੱਚਾ ਵਿੱਚ ਆਪ ਵਸ ਗਿਆ, ਆਪ ਸੰਸਾਰ ਵਿੱਚ ਨਿਰੰਕਾਰ ਵਸ ਗਿਆ। ਸਰੀਰ ਸੱਚੇ ਨੇ ਬਣਾਏ ਨੇ, ਮਾਲਕ ਨੇ ਸਰੀਰਾਂ ਨੂੰ ਬਣਾ ਕੇ ਸਾਰਿਆਂ ਦੇ ਅੰਦਰ ਆਪ ਵਸ ਗਿਆ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ।
ਪਰਦਾ ਪਾਸੇ ਕਰ, ਮੈਲ ਉਤਾਰ, ਤੇਰੇ ਅੰਦਰੋਂ ਰੱਬ ਮਿਲੇਗਾ, ਤੈਨੂੰ ਸੰਸਾਰ ਵਿੱਚੋਂ ਨਿਰੰਕਾਰ ਮਿਲੇਗਾ, ਹੋਰ ਕਿਤਿਓਂ ਬਾਹਰੋਂ ਨਹੀਂ ਮਿਲਣਾ। ਇਹੋ ਵੇ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਇਹ ਹਰੀ ਪਰਮਾਤਮਾ ਦਾ ਰੂਪ ਹੈ। ਸਰਗੁਣਤਾ ਦੇ ਵਿੱਚ ਨਿਰਗੁਣ ਵਸਿਆ ਹੋਇਆ ਹੈ ਤੇ ਉਹ ਦੋ ਰੂਪਾਂ 'ਚ ਨਿਰਗੁਣ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹ ਨਿਰਗੁਣ ਸਰਗੁਣਤਾ ਬਣਾ ਕੇ ਸਰਗੁਣ ਦੇ ਵਿੱਚ, ਪੱਤੀ ਪੱਤੀ ਦੇ ਵਿੱਚ, ਜਰਰੇ ਜਰਰੇ ਦੇ ਵਿੱਚ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ। ਨਾਨਕ ਏਕ ਓੰਕਾਰ ਇੱਕ ਪਰਮਾਤਮਾ ਸਾਰੇ ਰਮਿਆ ਹੈ। ਔਰ ਉਹ ਰਮਿਆ ਹੋਇਆ ਉਹਦਾ ਦੀਦਾਰ ਕਰ, ਉਹਨੂੰ ਪਖੀਜੈ, ਵੇਖਣਾ ਕਰ। ਇਹ ਵੇ ਸੰਸਾਰ ਤੁਮ ਦੇਖਦੇ ਹੋ ਹਰ ਕਾ ਰੂਪ ਹੈ। ਜਿਨ੍ਹਾਂ ਤੇ ਕਿਰਪਾ ਹੋ ਗਈ, ਜਿਨ੍ਹਾਂ ਸਵੈ ਪੜਚੋਲ ਕੀਤੀ, ਉਹਨਾਂ ਨੂੰ ਫਿਰ ਹਰ ਰੂਪ ਨਜ਼ਰੀ ਆਇਆ, ਉਹਨਾਂ ਨੂੰ ਰੱਬ ਨਜ਼ਰ ਆਉਣ ਲੱਗ ਪਿਆ ਔਰ ਉਹਨਾਂ ਨੂੰ ਕਣ ਕਣ ਵਿੱਚ ਦਿਸਣ ਲੱਗ ਪਿਆ, ਸ਼ਰੀਰ ਸ਼ਰੀਰ ਵਿੱਚ ਦਿਸਣ ਲੱਗ ਪਿਆ, ਉਹਨਾਂ ਨੂੰ ਪ੍ਰਗਟ ਰੂਪ 'ਚ ਦਿਸਣ ਲੱਗ ਪਿਆ, ਦੀਦਾਰ ਹੋ ਗਏ। ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਆ, ਸੀਸ ਗੁਰ ਚਰਨ, ਸਿੱਖਾ ਤੇਰਾ ਸਿਰ ਗੁਰੂ ਦੇ ਚਰਨਾਂ ਤੇ ਟਿਕੇ, ਗੁਰੂ ਦੇ ਚਰਨਾਂ ਤੇ ਆ ਕੇ ਝੁਕੇ, ਇਹ ਹੋਰ ਜਗ੍ਹਾ ਤੇ ਨਾ ਝੁਕਦਾ ਫਿਰੇ, ਇਹ ਗੁਰੂ ਦੇ ਚਰਨਾਂ ਤੇ ਝੁਕੇ। ਕਰਨੇ ਉਪਦੇਸ਼ ਦੀਖਿਆ, ਤੇਰੇ ਜਿਹੜੇ ਕੰਨ ਹੈ ਨਾ, ਇਹ ਹੋਰ ਜਿਹੜੇ ਆ ਗੀਤ ਸ਼ੀਤ ਜ਼ਿਆਦਾ ਨਾ ਸੁਣਦੇ ਫਿਰਨ, ਇੱਧਰ ਉੱਧਰ ਨੂੰ ਨਾ ਭਟਕਦੇ ਫਿਰਨ ਔਰ ਮਾਹੀਏ ਟੱਪੇ ਨਾ ਸੁਣਦੇ ਫਿਰਨ। ਇਹਨਾਂ ਦੇ ਨਾਲ ਗੁਰੂ ਦਿਓ ਸਿੱਖਿਆ ਨੂੰ ਸੁਣ, ਗੁਰੂ ਦੀ ਸਿੱਖਿਆ ਨੂੰ ਸੁਣ, ਤੇਰਾ ਗੁਰੂ ਉਪਦੇਸ਼ ਜੋ ਦਿੰਦਾ ਉਹਨੂੰ ਸੁਣ। ਉਪਦੇਸ਼ ਜੋ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ, ਗੁਰੂ ਕੇ ਸਿੱਖ ਉਹਨੂੰ ਕਰਨ ਕੰਨਾਂ ਨਾਲ ਸੁਣਨ। ਜਿਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ ਸੀ, ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਸਾਚੈ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਨੋ ਸਤ ਬਾਣੀ। ਇਹਨੂੰ ਸੁਣ, ਤੇਰੀ ਆਮਦ ਹੀ ਇਸੇ ਲਈ ਹੋਈ ਹੈ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪੁਰਾਨੀ। ਔਰ ਬਾਣੀ ਨੂੰ ਸੁਣ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ। ਮਨ ਵੀ ਤੇ ਤਨ ਵੀ, ਉਹਦੀ ਸਿੱਖਿਆ ਨੂੰ ਸੁਣ, ਉਹਦਾ ਉਪਦੇਸ਼ ਸੁਣ ਕੰਨਾਂ ਦੇ ਨਾਲ, ਜੋ ਗੁਰੂ ਦਿੰਦਾ ਹੈ, ਜੋ ਜਿਹੜੇ ਗੁਰੂ ਦੇ ਚਰਨਾਂ ਤੇ ਸਿਰ ਧਰਦਾ ਹੈ ਔਰ ਨਮਸਕਾਰਾਂ ਕਰਦਾ, ਉਹਦਾ ਉਪਦੇਸ਼ ਸੁਣ। ਇਹ ਨਾ ਹੋਵੇ ਸਿੱਖਿਆ ਕਿਸੇ ਹੋਰ ਦੀ ਸੁਣਦਾ ਹੋਵੇ। ਲੋਚਨ ਦਰਸ ਅਵਲੋਕ ਸੁਖ ਪਾਈਐ, ਨੇਤਰਾਂ ਨਾਲ ਗੁਰੂ ਦਾ ਦੀਦਾਰ ਕਰਨਾ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹੁ ਨਾਮ ਕਰ ਆਪਣਾ।